ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਇੱਕ ਅਮੀਰ ਆਦਮੀ ਨੂੰ ਕੂੜੇ ਦੇ ਡੱਬੇ ਵਿੱਚੋਂ ਰੋਂਦੀ ਹੋਈ ਇੱਕ ਛੋਟੀ ਜਿਹੀ ਬੱਚੀ ਮਿਲੀ ਤੇ ਅੱਗੇ ਜੋ ਹੋਇਆ, ਪੂਰੀ ਇਨਸਾਨੀਅਤ ਸ਼ਰਮ ਨਾਲ ਕੰਬ ਗਈ। ਸਵੇਰ ਦੀ ਹਲਕੀ ਧੁੱਪ ਸ਼ਹਿਰ ਦੀਆਂ ਸੜਕਾਂ ਤੇ ਹੌਲੀ-ਹੌਲੀ ਫੈਲ ਰਹੀ ਸੀ। ਅਮੀਰ ਆਦਮੀ ਰਜੇਸ਼ ਰੋਜ਼ ਦੀ ਤਰ੍ਹਾਂ ਆਪਣੀ ਸਫੇਦ ਵੱਡੀ ਗੱਡੀ ਲੈ ਕੇ ਫੈਕਟਰੀ ਵੱਲ ਜਾ ਰਿਹਾ ਸੀ। ਉਸ ਦੀ ਗੱਡੀ ਹੌਲੀ-ਹੌਲੀ ਪੁਰਾਣੀ ਕਲੋਨੀ ਦੇ ਵੱਲ ਵਧ ਰਹੀ ਸੀ। ਜਦੋਂ ਗੱਡੀ ਇੱਕ ਮੋੜ 'ਤੇ ਪਹੁੰਚੀ ਤਾਂ ਅਚਾਨਕ ਉਸਨੂੰ ਇੱਕ ਛੋਟੇ ਜਿਹੇ ਬੱਚੇ ਦੇ ਰੋਣ ਦੀ ਆਵਾਜ਼ ਸੁਣਾਈ ਦਿੱਤੀ, ਜੋ ਉਸਦੇ ਸਿੱਧਾ ਦਿਲ ਵਿੱਚ ਉਤਰ ਗਈ। ਉਸਨੇ ਗੱਡੀ ਰੋਕੀ ਤੇ ਕੁਝ ਪਲ ਉਹ ਉਸ ਆਵਾਜ਼ ਨੂੰ ਸੁਣਨ ਦੀ ਕੋਸ਼ਿਸ਼ ਕਰਦਾ ਰਿਹਾ। ਫਿਰ ਉਹ ਰੋਣ ਦੀ ਆਵਾਜ਼ ਇਸ ਵਾਰ ਥੋੜ੍ਹੀ ਜਿਹੀ ਵੱਧ ਸੁਣਾਈ ਦਿੱਤੀ ਤਾਂ ਰਜੇਸ਼ ਤੁਰੰਤ ਗੱਡੀ ਤੋਂ ਉਤਰਿਆ ਤੇ ਇੱਧਰ-ਉੱਧਰ ਦੇਖਣ ਲੱਗਿਆ। ਉਹ ਆਵਾਜ਼ ਕੂੜੇ ਦੇ ਢੇਰ ਦੇ ਪਿੱਛੋਂ ਆ ਰਹੀ ਸੀ। ਉਹ ਉੱਥੇ ਦੌੜ ਕੇ ਗਿਆ ਤੇ ਦੇਖ ਕੇ ਅੰਦਰ ਤੱਕ ਕੰਬ ਗਿਆ। ਇੱਕ ਨਵਜਾਤ ਬੱਚੀ ਸਫੇਦ ਕੱਪੜੇ ਵਿੱਚ ਲਿਪਟੀ ਹੋਈ ਠੰਢ ਨਾਲ ਕੰਬ ਰਹੀ ਸੀ। ਉਸਦੇ ਛੋਟੇ-ਛੋਟੇ ਹੱਥ-ਪੈਰ ਨੀਲੇ ਪੈ ਚੁੱਕੇ ਸੀ ਤੇ ਰੋਣ ਦੀ ਆਵਾਜ਼ ਏਦਾਂ ਦੀ ਕਿ ਜਿਵੇਂ ਉਹ ਦੁਨੀਆ ਤੋਂ ਆਖਰੀ ਵਾਰ ਮਦਦ ਮੰਗ ਰਹੀ ਹੋਵੇ। ਇਹ ਦੇਖ ਇੱਕ ਪਲ ਲਈ ਰਜੇਸ਼ ਦੇ ਸਾਹ ਰੁਕ ਗਏ। ਉਸਨੇ ਜਲਦੀ ਨਾਲ ਬੱਚੀ ਨੂੰ ਗੋਦ ਵਿੱਚ ਚੁੱਕਿਆ, ਬੋਲਿਆ, "ਪਰਮਾਤਮਾ, ਕੌਣ ਇੰਨਾ ਨਿਰਦਈ ਹੋ ਸਕਦਾ ਹੈ?" ਬੱਚੀ ਦਾ ਸਰੀਰ ਬਰਫ਼ ਵਾਂਗ ਠੰਡਾ ਸੀ। ਰਜੇਸ਼ ਦੇ ਹੱਥ ਵੀ ਕੰਬਣ ਲੱਗੇ। ਉਸਨੇ ਆਪਣੀ ਜਾਕਟ ਉਤਾਰੀ ਤੇ ਬੱਚੀ ਨੂੰ ਚੰਗੀ ਤਰ੍ਹਾਂ ਉਸ ਵਿੱਚ ਲਪੇਟ ਲਿਆ, ਜਿਵੇਂ ਕੋਈ ਪਿਓ ਆਪਣੇ ਬੱਚੇ ਨੂੰ ਪਹਿਲੀ ਵਾਰ ਗਲੇ ਲਗਾ ਰਿਹਾ ਹੋਵੇ। ਬਿਨਾਂ ਇੱਕ ਪਲ ਗਵਾਏ ਉਹ ਬੱਚੀ ਨੂੰ ਲੈ ਕੇ ਹਸਪਤਾਲ ਪਹੁੰਚ ਗਿਆ। ਡਾਕਟਰਾਂ ਨੇ ਬੱਚੀ ਦਾ ਜਲਦੀ ਨਾਲ ਚੈੱਕਅਪ ਕਰਨਾ ਸ਼ੁਰੂ ਕੀਤਾ, ਦਵਾਈਆਂ ਦਿੱਤੀਆਂ ਤੇ ਕੁਝ ਪਲ ਬਾਅਦ ਡਾਕਟਰਾਂ ਦੀ ਗੱਲ ਸੁਣ ਕੇ ਰਜੇਸ਼ ਦੀਆਂ ਅੱਖਾਂ ਵਿੱਚ ਹੰਝੂ ਆ ਗਏ। "ਤੁਸੀਂ ਇਸ ਬੱਚੀ ਨੂੰ ਸਮੇਂ 'ਤੇ ਲੈ ਆਏ। 5 ਮਿੰਟ ਹੋਰ ਲੇਟ ਹੋ ਜਾਂਦੇ ਤਾਂ ਬੱਚੀ ਦੀ ਜਾਨ ਬਚਾਉਣਾ ਮੁਸ਼ਕਲ ਹੋ ਜਾਂਦਾ।" ਰਜੇਸ਼ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਸਨੂੰ ਲੱਗਿਆ ਜਿਵੇਂ ਅੱਜ ਪਰਮਾਤਮਾ ਨੇ ਉਸਨੂੰ ਕਿਸੇ ਅਸਲੀ ਮਕਸਦ ਦੇ ਲਈ ਇੱਥੇ ਭੇਜਿਆ ਹੈ। ਕੰਬਦੇ ਹੱਥਾਂ ਨਾਲ ਉਸਨੇ ਆਪਣੀ ਪਤਨੀ ਅੰਜਲੀ ਨੂੰ ਫ਼ੋਨ ਕੀਤਾ। ਆਵਾਜ਼ ਕੰਬ ਰਹੀ ਸੀ। "ਅੱਜ ਰਸਤੇ ਵਿੱਚ ਮੈਨੂੰ ਇੱਕ ਨਵਜਾਤ ਬੱਚੀ ਮਿਲੀ ਹੈ, ਕੂੜੇ ਦੇ ਡੱਬੇ ਵਿੱਚ ਪਈ ਹੋਈ। ਪਰ ਸੁਣ, ਮੈਨੂੰ ਲੱਗਦਾ ਪਰਮਾਤਮਾ ਨੇ ਉਹ ਬੱਚੀ ਸਾਡੇ ਲਈ ਭੇਜੀ ਹੈ। ਇਹ ਬੱਚੀ ਸਾਡੀ ਹੈ।"
ਅੰਜਲੀ ਇਹ ਸੁਣ ਕੇ ਕੁਝ ਪਲ ਚੁੱਪ ਰਹੀ ਤੇ ਫਿਰ ਰੋਂਦੀ ਹੋਈ ਬੋਲੀ, "ਰਜੇਸ਼, ਉਸਨੂੰ ਘਰ ਲੈ ਆਓ, ਉਹ ਸਾਡੇ ਘਰ ਦੀ ਲਕਸ਼ਮੀ ਹੈ।" ਉਸ ਇੱਕ ਸ਼ਬਦ ਨੇ ਬੱਚੀ ਦੀ ਕਿਸਮਤ ਬਦਲ ਦਿੱਤੀ। ਉਸ ਸ਼ਾਮ ਉਹ ਬੱਚੀ ਪਹਿਲੀ ਵਾਰ ਉਸ ਵੱਡੇ ਘਰ ਵਿੱਚ ਆਈ, ਪਰ ਘਰ ਵਿੱਚ ਜਿੰਨੀ ਵੀ ਰੌਸ਼ਨੀ ਸੀ, ਉਸ ਤੋਂ ਜ਼ਿਆਦਾ ਅੰਜਲੀ ਦੀਆਂ ਅੱਖਾਂ ਵਿੱਚ ਚਮਕ ਸੀ। ਅੰਜਲੀ ਨੇ ਬੱਚੀ ਨੂੰ ਗੋਦ ਵਿੱਚ ਚੁੱਕਿਆ ਤਾਂ ਉਹ ਇੱਕ ਪਲ ਵਿੱਚ ਰੋਣਾ ਭੁੱਲ ਗਈ, ਜਿਵੇਂ ਉਹ ਮਾਂ ਦੀ ਮਮਤਾ ਨੂੰ ਪਹਿਚਾਣ ਗਈ ਹੋਵੇ। ਅੰਜਲੀ ਨੇ ਬੱਚੀ ਦੇ ਮੱਥੇ ਨੂੰ ਚੁੰਮਿਆ, "ਅੱਜ ਤੋਂ ਤੂੰ ਮੇਰੀ ਬੇਟੀ ਐਂ।" ਬੱਚੀ ਦਾ ਨਾਮ ਰੱਖਿਆ ਗਿਆ ਪੂਜਾ। ਦਿਨ ਬੀਤਣ ਲੱਗੇ, ਸਮਾਂ ਖੰਭ ਲਾ ਕੇ ਉੱਡਣ ਲੱਗਿਆ ਤੇ ਦੇਖਦੇ ਹੀ ਦੇਖਦੇ ਪੂਜਾ 10 ਸਾਲ ਦੀ ਹੋ ਗਈ। ਸੁੰਦਰ, ਸਮਝਦਾਰ ਤੇ ਦਿਲ ਤੋਂ ਬਹੁਤ ਮਾਸੂਮ। ਪਰ ਘਰ ਵਿੱਚ ਇੱਕ ਹੋਰ ਚੀਜ਼ ਬਦਲ ਰਹੀ ਸੀ। ਰਜੇਸ਼ ਦਾ ਬੇਟਾ ਰਾਜੂ ਵੀ ਵੱਡਾ ਹੋ ਰਿਹਾ ਸੀ। ਰਾਜੂ ਦਾ ਸੁਭਾਅ ਅਲੱਗ ਸੀ, ਥੋੜ੍ਹਾ ਜ਼ਿੱਦੀ ਤੇ ਥੋੜ੍ਹਾ ਜਿਹਾ ਵਿਗੜਿਆ ਹੋਇਆ, ਥੋੜ੍ਹਾ ਮਾਂ ਦਾ ਜ਼ਿਆਦਾ ਲਾਡ-ਪਿਆਰ। ਉਹ ਦੇਖਦਾ ਸੀ ਕਿ ਪਾਪਾ ਪੂਜਾ ਨੂੰ ਕਿੰਨਾ ਪਿਆਰ ਕਰਦੇ ਹਨ, ਪਰ ਕੋਈ ਚੰਗਿਆੜੀ ਹਜੇ ਤੱਕ ਬਾਹਰ ਨਹੀਂ ਆਈ ਸੀ। ਸਾਰੀਆਂ ਅੰਦਰ ਹੀ ਜਮ੍ਹਾਂ ਹੋ ਰਹੀਆਂ ਸੀ। ਦੂਜੇ ਪਾਸੇ ਰਜੇਸ਼ ਤੇ ਅੰਜਲੀ ਦੋਵੇਂ ਮਿਲ ਕੇ ਆਪਣੀ ਬੇਟੀ ਨੂੰ ਏਦਾਂ ਪਿਆਰ ਦੇ ਰਹੇ ਸੀ, ਜਿਵੇਂ ਉਹ ਪਰਮਾਤਮਾ ਦੀ ਭੇਜੀ ਹੋਈ ਰੌਸ਼ਨੀ ਹੋਵੇ। ਪੂਜਾ ਨੂੰ ਹਜੇ ਤੱਕ ਇਹ ਪਤਾ ਨਹੀਂ ਸੀ ਕਿ ਉਹ ਕਿੱਥੋਂ ਮਿਲੀ ਸੀ ਤੇ ਉਸਦੇ ਜਨਮ ਦੀ ਸੱਚਾਈ ਕੀ ਸੀ। ਪਰ ਇਹ ਸੱਚਾਈ ਸਿਰਫ਼ ਉਸ ਘਰ ਵਿੱਚ ਕਿਸੇ ਨੂੰ ਵੀ ਚੰਗੀ ਤਰ੍ਹਾਂ ਨਹੀਂ ਪਤਾ ਸੀ, ਸਿਵਾਏ ਰਜੇਸ਼ ਤੇ ਅੰਜਲੀ ਦੇ। ਦੋਨੇ ਉਸ ਯਾਦ ਨੂੰ ਆਪਣੇ ਦਿਲ ਦੀ ਗਹਿਰਾਈ ਵਿੱਚ ਲੁਕਾ ਕੇ ਰੱਖਦੇ ਸੀ, ਕਿਉਂਕਿ ਉਹ ਕੇਵਲ ਇੱਕ ਘਟਨਾ ਨਹੀਂ ਸੀ, ਉਹ ਉਹਨਾਂ ਦੀ ਅਧੂਰੀ ਜ਼ਿੰਦਗੀ ਦਾ ਜਵਾਬ ਸੀ। ਪੂਜਾ 10 ਸਾਲਾਂ ਦੀ ਹੋ ਚੁੱਕੀ ਸੀ। ਹੌਲੀ-ਹੌਲੀ ਉਸਦੀ ਸਮਝ ਵਧ ਰਹੀ ਸੀ, ਪਰ ਹਜੇ ਤੱਕ ਉਹ ਉਸ ਉਮਰ ਵਿੱਚ ਨਹੀਂ ਪਹੁੰਚੀ ਸੀ ਜਿੱਥੇ ਬੱਚੇ ਆਪਣੇ ਜਨਮ ਨਾਲ ਜੁੜੇ ਸਵਾਲ ਪੁੱਛਣ। ਉਹ ਬੱਸ ਇੰਨਾ ਜਾਣਦੀ ਸੀ ਕਿ ਪਾਪਾ ਉਸਨੂੰ ਬੇਹੱਦ ਪਿਆਰ ਕਰਦੇ ਨੇ ਤੇ ਮਾਂ ਹਰ ਸਮੇਂ ਉਸਦੀ ਚਿੰਤਾ ਵਿੱਚ ਲੱਗੀ ਰਹਿੰਦੀ ਹੈ। ਘਰ ਵਿੱਚ ਸਭ ਕੁਝ ਇੱਕ ਸਮਾਨ ਦਿਸਦਾ ਸੀ, ਪਰ ਇੱਕ ਚੀਜ਼ ਹੌਲੀ-ਹੌਲੀ ਬਦਲ ਰਹੀ ਸੀ: ਰਾਜੂ ਦਾ ਸੁਭਾਅ। ਉਸਨੂੰ ਕਿਤੇ ਨਾ ਕਿਤੇ ਲੱਗਦਾ ਸੀ ਕਿ ਪਾਪਾ ਦਾ ਪਿਆਰ ਪੂਜਾ ਦੇ ਲਈ ਜ਼ਿਆਦਾ ਹੈ। ਇਹ ਸੱਚ ਸੀ ਕਿ ਉਸਨੂੰ ਵੀ ਪਿਆਰ ਮਿਲਦਾ ਸੀ, ਪਰ ਉਸਨੂੰ ਓਨਾ ਨਹੀਂ ਮਹਿਸੂਸ ਹੁੰਦਾ ਸੀ ਜਿੰਨਾ ਪੂਜਾ ਦੇ ਲਈ ਦਿਖਾਈ ਦਿੰਦਾ ਸੀ। ਦਰਅਸਲ ਇਸਦੀ ਜੜ੍ਹ ਕਿਤੇ ਹੋਰ ਸੀ, ਜੋ ਗੱਲ ਰਾਜੂ ਨਹੀਂ ਜਾਣਦਾ ਸੀ ਤੇ ਸ਼ਾਇਦ ਕਦੇ ਸਮਝ ਵੀ ਨਾ ਸਕਿਆ। ਉਹ ਇਹ ਕਿ ਜਦੋਂ ਪੂਜਾ ਇਸ ਘਰ ਵਿੱਚ ਆਈ ਸੀ, ਉਦੋਂ ਇਹ ਘਰ ਇੱਕ ਬਹੁਤ ਵੱਡੀ ਕਮੀ ਨਾਲ ਗੁਜ਼ਰ ਚੁੱਕਿਆ ਸੀ। 10 ਸਾਲ ਪਹਿਲਾਂ ਜਦੋਂ ਅੰਜਲੀ ਨੇ ਆਪਣੇ ਬੇਟੇ ਰਾਜੂ ਨੂੰ ਜਨਮ ਦਿੱਤਾ ਸੀ, ਉਸ ਸਮੇਂ ਇੱਕ ਗੰਭੀਰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਤਾਂ ਉਸ ਸਮੇਂ ਡਾਕਟਰ ਨੇ ਰਜੇਸ਼ ਨੂੰ ਇੱਕ ਕਮਰੇ ਵਿੱਚ ਬੁਲਾ ਕੇ ਕਿਹਾ ਕਿ ਤੁਹਾਡੀ ਪਤਨੀ ਹੁਣ ਕਦੇ ਮਾਂ ਨਹੀਂ ਬਣ ਸਕਦੀ। ਤੇ ਜਦੋਂ ਅੰਜਲੀ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹ ਬਿਲਕੁਲ ਟੁੱਟ ਗਈ ਸੀ। ਰਜੇਸ਼ ਨੇ ਉਸਨੂੰ ਸੰਭਾਲਿਆ ਸੀ, ਪਰ ਅੰਦਰੋਂ ਉਹ ਵੀ ਟੁੱਟ ਚੁੱਕਿਆ ਸੀ। ਉਹ ਬੇਟਾ ਚਾਹੁੰਦੇ ਸੀ, ਪਰ ਬੇਟੀ ਦਾ ਸੁਪਨਾ ਵੀ ਓਨਾ ਹੀ ਗਹਿਰਾ ਸੀ। ਅੰਜਲੀ ਅਕਸਰ ਹੀ ਕਹਿੰਦੀ ਸੀ, "ਰਜੇਸ਼, ਇੱਕ ਬੇਟੀ ਹੁੰਦੀ ਤਾਂ ਮੇਰੀ ਗੋਦੀ ਕਦੇ ਵੀ ਖਾਲੀ ਨਾ ਲੱਗਦੀ।" ਪਰ ਡਾਕਟਰ ਦੀ ਗੱਲ ਤੋਂ ਬਾਅਦ ਉਹ ਸੁਪਨਾ ਇੱਕ ਦਰਦ ਬਣ ਕੇ ਰਹਿ ਗਿਆ ਸੀ। ਸਮਾਂ ਬੀਤਦਾ ਗਿਆ, ਰਾਜੂ ਵੱਡਾ ਹੁੰਦਾ ਗਿਆ, ਪਰ ਅੰਜਲੀ ਦੇ ਦਿਲ ਵਿੱਚ ਇੱਕ ਖਾਲੀਪਣ ਹਮੇਸ਼ਾ ਰਹਿੰਦਾ ਸੀ। ਇੱਕ ਅਧੂਰੀ ਮਮਤਾ, ਇੱਕ ਅਧੂਰਾ ਰਿਸ਼ਤਾ, ਇੱਕ ਅਧੂਰੀ ਗੋਦ। ਤੇ ਫਿਰ ਉਸੇ ਅਧੂਰੇਪਣ ਨੂੰ ਕੂੜੇ ਦੇ ਢੇਰ ਵਿੱਚ ਪਈ ਇੱਕ ਨੰਨ੍ਹੀ ਬੱਚੀ ਨੇ ਇੱਕ ਪਲ ਵਿੱਚ ਪੂਰਾ ਕਰ ਦਿੱਤਾ। ਇਸੇ ਵਜ੍ਹਾ ਨਾਲ ਰਜੇਸ਼ ਤੇ ਅੰਜਲੀ ਦਾ ਪਿਆਰ ਪੂਜਾ ਦੇ ਲਈ ਓਨਾ ਹੀ ਨਹੀਂ, ਸ਼ਾਇਦ ਉਸ ਤੋਂ ਵੀ ਜ਼ਿਆਦਾ ਸੀ, ਜਿੰਨਾ ਕਿ ਉਹ ਆਪਣੇ ਬੇਟੇ ਰਾਜੂ ਨੂੰ ਦਿੰਦੇ ਸੀ। ਰਾਜੂ ਨੂੰ ਇਹ ਗੱਲ ਕਦੇ ਵੀ ਸਮਝ ਨਹੀਂ ਆਈ ਤੇ ਰਜੇਸ਼ ਚਾਹ ਕੇ ਵੀ ਇਹ ਦਰਦ ਰਾਜੂ ਨੂੰ ਦੱਸ ਨਹੀਂ ਸਕਿਆ ਸੀ। ਇਸੇ ਵਜ੍ਹਾ ਨਾਲ ਰਾਜੂ ਦੇ ਅੰਦਰ ਦੀ ਨਾਰਾਜ਼ਗੀ ਹੌਲੀ-ਹੌਲੀ ਵਧਣ ਲੱਗੀ ਸੀ। ਉਹ ਖੁੱਲ੍ਹ ਕੇ ਬਗਾਵਤ ਨਹੀਂ ਕਰਦਾ ਸੀ, ਪਰ ਉਸਦੇ ਛੋਟੇ ਜਿਹੇ ਮਨ ਵਿੱਚ ਗਹਿਰਾ ਦਰਦ ਘਰ ਕਰਨ ਲੱਗਿਆ ਸੀ, ਜਿਸ ਨੂੰ ਉਹ ਸਿਰਫ਼ ਚੁੱਪ ਰਹਿ ਕੇ ਜਤਾਉਂਦਾ ਸੀ। ਦੂਜੇ ਪਾਸੇ ਪੂਜਾ ਬਿਲਕੁਲ ਅਲੱਗ ਸੁਭਾਅ ਦੀ ਸੀ। ਨਰਮ ਦਿਲ, ਸਿੱਧੀ-ਸਾਦੀ ਤੇ ਦੂਜਿਆਂ ਦਾ ਦਰਦ ਮਹਿਸੂਸ ਕਰਨ ਵਾਲੀ। ਉਹ ਅੰਜਲੀ ਦੇ ਹਰ ਕੰਮ ਵਿੱਚ ਮਦਦ ਕਰਦੀ, ਰਜੇਸ਼ ਦੀ ਥਕਾਨ ਨੂੰ ਮਹਿਸੂਸ ਕਰਕੇ ਪਾਣੀ ਲੈ ਕੇ ਆਉਂਦੀ ਤੇ ਘਰ ਵਿੱਚ ਹਰ ਵੱਡੇ-ਛੋਟੇ ਇਨਸਾਨ ਨਾਲ ਪਿਆਰ ਨਾਲ ਪੇਸ਼ ਆਉਂਦੀ। ਇਸੇ ਕਰਕੇ ਰਜੇਸ਼ ਦੇ ਮਨ ਵਿੱਚ ਉਸਦੇ ਲਈ ਇੱਕ ਖਾਸ ਜਗ੍ਹਾ ਬਣ ਗਈ ਸੀ, ਸਿਰਫ਼ ਬੇਟੀ ਦੀ ਨਹੀਂ, ਬਲਕਿ ਆਤਮਾ ਦੀ ਰੌਸ਼ਨੀ ਦੀ। ਸਮੇਂ ਦੇ ਨਾਲ ਪਰਿਵਾਰ ਦੇ ਮੈਂਬਰਾਂ ਵਿੱਚ ਇਹ ਦੂਰੀ ਤੇ ਨਜ਼ਦੀਕੀ ਹੋਰ ਸਪੱਸ਼ਟ ਹੋਣ ਲੱਗੀ ਸੀ। ਰਾਜੂ ਦਾ ਮਨ ਆਪਣੇ ਪਾਪਾ ਵੱਲੋਂ ਹਟਣ ਲੱਗਿਆ, ਉਹ ਆਪਣੇ ਦੋਸਤਾਂ ਵਿੱਚ ਜਿਉਣ ਲੱਗਿਆ। ਬਾਹਰ ਦਾ ਸਮਾਂ ਘਰ ਦੇ ਸਮੇਂ ਤੋਂ ਜ਼ਿਆਦਾ ਵਧ ਗਿਆ ਤੇ ਘਰ ਵਿੱਚ ਆਉਂਦੇ ਹੀ ਉਹ ਆਪਣੇ ਕਮਰੇ ਵਿੱਚ ਚਲਾ ਜਾਂਦਾ। ਰਜੇਸ਼ ਇਹ ਸਭ ਕੁਝ ਦੇਖਦਾ ਸੀ, ਪਰ ਸਮਝ ਨਹੀਂ ਪਾਉਂਦਾ ਸੀ ਕਿ ਉਹ ਇਸ ਨੂੰ ਕਿਵੇਂ ਸਹੀ ਕਰੇ। ਇੱਕ ਪਾਸੇ ਪੂਜਾ ਉਸਦੀ ਜ਼ਿੰਦਗੀ ਦੀ ਰੌਸ਼ਨੀ ਸੀ ਤੇ ਦੂਜੇ ਪਾਸੇ ਰਾਜੂ ਉਸਦਾ ਖੂਨ, ਤੇ ਦੋਨਾਂ ਦੇ ਵਿੱਚ ਉਹ ਫਸਿਆ ਹੋਇਆ ਸੀ। ਤੇ ਅੰਜਲੀ ਵੀ ਇਹ ਬਦਲਾਵ ਸਮਝ ਰਹੀ ਸੀ। ਉਹ ਅਕਸਰ ਰਾਤ ਨੂੰ ਰਜੇਸ਼ ਨੂੰ ਕਹਿੰਦੀ ਸੀ ਕਿ ਰਾਜੂ ਹੁਣ ਬਦਲ ਰਿਹਾ ਹੈ, ਉਸਨੂੰ ਸਾਡੇ ਪਿਆਰ ਨਾਲ ਨਹੀਂ, ਸਾਡੀਆਂ ਗੱਲਾਂ ਤੋਂ ਵੀ ਦੂਰੀ ਲੱਗ ਰਹੀ ਹੈ। ਤੇ ਰਜੇਸ਼ ਦੇ ਕੋਲ ਕੋਈ ਜਵਾਬ ਨਹੀਂ ਹੁੰਦਾ। ਉਹ ਬਸ ਇੰਨਾ ਹੀ ਕਹਿੰਦਾ, "ਸਮਾਂ ਸਭ ਕੁਝ ਠੀਕ ਕਰ ਦੇਵੇਗਾ। ਪੂਜਾ ਦੀ ਵਜ੍ਹਾ ਨਾਲ ਘਰ ਵਿੱਚ ਰੌਸ਼ਨੀ ਹੈ ਤੇ ਰਾਜੂ ਵੀ ਸਮਝ ਜਾਵੇਗਾ।" ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਆਉਣ ਵਾਲਾ ਸਮਾਂ ਦੋਨਾਂ ਬੱਚਿਆਂ ਦੀ ਜ਼ਿੰਦਗੀ ਨੂੰ ਅਲੱਗ-ਅਲੱਗ ਦਿਸ਼ਾ ਵਿੱਚ ਲੈ ਜਾਵੇਗਾ। ਘਰ ਵਿੱਚ ਰੋਜ਼ਾਨਾ ਵਾਲੀ ਹਲਚਲ ਸੀ, ਪਰ ਦੋਨਾਂ ਦੇ ਦਿਲਾਂ ਦੇ ਅੰਦਰ ਬਹੁਤ ਕੁਝ ਬਦਲ ਰਿਹਾ ਸੀ। ਇੱਕ ਪਾਸੇ ਪੂਜਾ ਆਪਣੇ ਸੁਪਨਿਆਂ ਦੇ ਵੱਲ ਵਧ ਰਹੀ ਸੀ, ਦੂਜੇ ਪਾਸੇ ਰਾਜੂ ਗਲਤ ਸੋਚ ਤੇ ਗਲਤ ਲੋਕਾਂ ਦੇ ਵਿੱਚ ਫਸ ਰਿਹਾ ਸੀ। ਸਮਾਂ ਬੀਤਦਾ ਗਿਆ। ਪੂਜਾ 10 ਸਾਲ ਦੀ ਛੋਟੀ ਬੱਚੀ ਤੋਂ ਹੁਣ ਸਮਝਦਾਰ ਹੋ ਚੁੱਕੀ ਸੀ। ਸਕੂਲ ਵਿੱਚ ਉਸ ਦੀ ਪੜ੍ਹਾਈ ਹਮੇਸ਼ਾ ਬਿਹਤਰ ਹੁੰਦੀ ਸੀ। ਸ਼ਾਂਤ ਸੁਭਾਅ, ਦੂਜਿਆਂ ਦੀ ਮਦਦ ਕਰਨ ਦੀ ਆਦਤ ਤੇ ਹਰ ਚੀਜ਼ ਨੂੰ ਆਪਣੇ ਤਰੀਕੇ ਨਾਲ ਸਮਝਣ ਦਾ ਗੁਣ, ਇਹ ਸਭ ਕੁਝ ਉਸ ਨੂੰ ਅਲੱਗ ਬਣਾਉਂਦੇ ਸੀ। 12ਵੀਂ ਵਿੱਚੋਂ ਉਸ ਨੇ ਜ਼ਿਲ੍ਹੇ ਵਿੱਚੋਂ ਟੌਪ ਕੀਤਾ ਤੇ ਰਜੇਸ਼ ਨੇ ਗਰਵ ਨਾਲ ਉਸ ਦਾ ਰਿਜ਼ਲਟ ਹੱਥ ਵਿੱਚ ਲੈ ਕੇ ਕਿਹਾ ਕਿ ਹੁਣ ਤੂੰ ਸਿਰਫ਼ ਡਾਕਟਰ ਬਣੇਂਗੀ, ਕੁਝ ਹੋਰ ਨਹੀਂ। ਪੂਜਾ ਦੇ ਚਿਹਰੇ 'ਤੇ ਉਹੀ ਪੁਰਾਣੀ ਰੌਣਕ ਵਾਪਸ ਆ ਗਈ ਸੀ, ਜਿਸ ਚਮਕ ਦੀ ਸ਼ੁਰੂਆਤ ਉਸ ਦਿਨ ਹੋਈ ਸੀ ਜਦੋਂ ਉਹਨਾਂ ਨੇ ਉਸ ਨੂੰ ਕੂੜੇ ਦੇ ਢੇਰ ਵਿੱਚੋਂ ਚੁੱਕਿਆ ਸੀ। ਮੈਡੀਕਲ ਕਾਲਜ ਵਿੱਚ ਦਾਖ਼ਲਾ ਮਿਲਣਾ ਆਸਾਨ ਨਹੀਂ ਸੀ, ਪਰ ਪੂਜਾ ਨੇ ਆਪਣੇ ਨੰਬਰਾਂ ਤੇ ਮਿਹਨਤ ਨਾਲ ਸੀਟ ਹਾਸਲ ਕੀਤੀ। ਜਿਸ ਦਿਨ ਉਹ ਕਾਲਜ ਦੇ ਹੋਸਟਲ ਵਿੱਚ ਪਹੁੰਚੀ, ਉਸ ਨੇ ਪਹਿਲੀ ਵਾਰ ਆਪਣੇ ਜੀਵਨ ਵਿੱਚ ਇਹ ਮਹਿਸੂਸ ਕੀਤਾ ਕਿ ਉਸ ਦੇ ਸਾਹਮਣੇ ਦੁਨੀਆ ਬਹੁਤ ਵੱਡੀ ਹੈ ਤੇ ਉਸ ਨੇ ਉਸ ਵੱਡੀ ਦੁਨੀਆ ਵਿੱਚ ਹੀ ਆਪਣੀ ਪਹਿਚਾਣ ਬਣਾਉਣੀ ਹੈ। ਉੱਥੇ ਉਸ ਦੀ ਜ਼ਿੰਦਗੀ ਕਿਤਾਬਾਂ, ਲੈਕਚਰ, ਲਾਇਬ੍ਰੇਰੀ ਤੇ ਹਸਪਤਾਲ ਦੀਆਂ ਗਲੀਆਂ ਵਿੱਚ ਵੰਡ ਚੁੱਕੀ ਸੀ। ਸ਼ਾਮ ਨੂੰ ਹੋਸਟਲ ਵਾਪਸ ਆਉਂਦੇ-ਆਉਂਦੇ ਸਰੀਰ ਥੱਕ ਜਾਂਦਾ, ਪਰ ਦਿਲ ਵਿੱਚ ਕੋਈ ਥਕਾਨ ਨਹੀਂ ਰਹਿੰਦੀ ਸੀ। ਉਹ ਜਾਣਦੀ ਸੀ ਕਿ ਇੱਕ ਦਿਨ ਉਹ ਕਿਸੇ ਦੀ ਜਾਨ ਬਚਾਵੇਗੀ ਤੇ ਉਸੇ ਸੋਚ ਨਾਲ ਉਸ ਨੂੰ ਤਾਕਤ ਮਿਲਦੀ ਸੀ। ਮਰੀਜ਼ਾਂ ਦੇ ਨਾਲ ਉਸ ਦਾ ਵਿਵਹਾਰ ਹਮੇਸ਼ਾ ਨਰਮੀ ਭਰਿਆ ਰਹਿੰਦਾ। ਐਮਰਜੈਂਸੀ ਦੇ ਬਾਹਰ ਘੰਟੇ ਖੜ੍ਹੇ ਮਰੀਜ਼ਾਂ ਦੀਆਂ ਅੱਖਾਂ ਵਿੱਚ ਉਸ ਨੂੰ ਉਹੀ ਦਰਦ ਦਿਖਾਈ ਦਿੰਦਾ, ਜੋ ਸ਼ਾਇਦ ਉਸ ਦੇ ਆਪਣੇ ਜਨਮ ਦੀ ਕਹਾਣੀ ਵਿੱਚ ਛੁਪਿਆ ਸੀ। ਇੱਕ ਏਦਾਂ ਦੀ ਸ਼ੁਰੂਆਤ ਜੋ ਬਹੁਤ ਦਰਦ ਭਰੀ ਸੀ, ਜਿਸ ਦੇ ਨਾਲ ਉਸ ਦੀ ਜ਼ਿੰਦਗੀ ਦੀ ਨੀਂਹ ਤਿਆਰ ਹੋਈ ਸੀ। ਉੱਥੇ ਹੀ ਦੂਜੇ ਪਾਸੇ ਘਰ ਵਿੱਚ ਰਾਜੂ ਦੇ ਰਸਤੇ ਬਿਲਕੁਲ ਅਲੱਗ ਹੋ ਚੁੱਕੇ ਸੀ। ਪੜ੍ਹਾਈ ਦੇ ਲਈ ਸ਼ਹਿਰ ਤੋਂ ਬਾਹਰ ਆ ਗਿਆ ਸੀ। ਪੜ੍ਹਾਈ ਦੀ ਜਗ੍ਹਾ ਉਹ ਦੋਸਤਾਂ ਦੀ ਚਮਕ-ਦਮਕ ਵਾਲੀ ਦੁਨੀਆ ਵਿੱਚ ਫਸਦਾ ਗਿਆ। ਉਸ ਨੂੰ ਮਹਿੰਗੀ ਗੱਡੀ, ਮਹਿੰਗੇ ਰੈਸਟੋਰੈਂਟ, ਦਿਖਾਵਾ ਤੇ ਪੈਸੇ ਦਾ ਸ਼ੋਰ ਚੰਗਾ ਲੱਗਣ ਲੱਗਿਆ। ਹੌਲੀ-ਹੌਲੀ ਉਸ ਦੇ ਅੰਦਰ ਇਹ ਗਲਤ ਸੋਚ ਘਰ ਕਰਨ ਲੱਗੀ, ਮੈਂ ਮਾਲਕ ਦਾ ਬੇਟਾ ਹਾਂ, ਮੇਰੇ ਲਈ ਤਾਂ ਸਭ ਕੁਝ ਆਸਾਨ ਹੋਣਾ ਚਾਹੀਦਾ। ਉਹ ਘਰੇ ਆਉਂਦਾ ਵੀ ਸੀ ਤਾਂ ਸਿਰਫ਼ ਕੁਝ ਦਿਨਾਂ ਦੇ ਲਈ। ਉਸ ਦੇ ਪਾਪਾ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ, "ਰਾਜੂ, ਬਿਜ਼ਨਸ ਮਿਹਨਤ ਨਾਲ ਚੱਲਦਾ, ਸਿਰਫ਼ ਨਾਮ ਨਾਲ ਨਹੀਂ।"
ਪਰ ਰਾਜੂ ਨੂੰ ਹੁਣ ਕਿਸੇ ਵੀ ਗੱਲ ਵਿੱਚ ਸੱਚਾਈ ਨਹੀਂ ਦਿਸਦੀ ਸੀ। ਉਹ ਹਰ ਗੱਲ ਨੂੰ ਤੁਲਨਾ ਦੀ ਨਜ਼ਰ ਨਾਲ ਦੇਖਦਾ। "ਪਾਪਾ, ਤੁਹਾਡੇ ਲਈ ਪੂਜਾ ਸਭ ਕੁਝ ਹੈ, ਮੈਂ ਕਿੱਥੇ ਆਂ?" ਰਜੇਸ਼ ਇਹ ਸੁਣ ਕੇ ਹਮੇਸ਼ਾ ਚੁੱਪ ਹੋ ਜਾਂਦਾ, ਕਿਉਂਕਿ ਉਹਨੂੰ ਪਤਾ ਸੀ ਕਿ ਬੇਟੇ ਦੇ ਮਨ ਵਿੱਚ ਜੋ ਜ਼ਹਿਰ ਘੁਲ ਚੁੱਕਿਆ, ਉਹ ਸਮਝਾਉਣ ਨਾਲ ਨਹੀਂ ਨਿਕਲੇਗਾ। ਇੱਧਰ ਪੂਜਾ ਨੇ ਆਪਣੀ ਮੈਡੀਕਲ ਦੀ ਪੜ੍ਹਾਈ ਪੂਰੀ ਕੀਤੀ। ਇੰਟਰਨਸ਼ਿਪ ਦੇ ਦਿਨਾਂ ਵਿੱਚ ਉਸ ਨੇ ਹੋਰ ਵੀ ਗਹਿਰਾਈ ਨਾਲ ਸਮਝਿਆ ਕਿ ਡਾਕਟਰ ਬਣਨਾ ਸਿਰਫ਼ ਇਲਾਜ ਕਰਨਾ ਨਹੀਂ, ਬਲਕਿ ਇਨਸਾਨ ਦੇ ਦਰਦ ਦੇ ਇੰਨੇ ਕਰੀਬ ਖੜ੍ਹੇ ਹੋਣਾ ਕਿ ਕਦੇ-ਕਦੇ ਖੁਦ ਦੇ ਸਾਹ ਵੀ ਭਾਰੀ ਹੋਣ ਲੱਗਦੇ ਹਨ। ਹਸਪਤਾਲ ਵਿੱਚ ਉਸ ਦਾ ਨਾਮ ਪਹਿਚਾਣ ਬਣ ਚੁੱਕਿਆ ਸੀ। ਸਾਰਾ ਸਟਾਫ਼ ਉਸ ਨੂੰ ਸਨਮਾਨ ਨਾਲ ਦੇਖਦਾ ਸੀ ਤੇ ਮਰੀਜ਼ ਉਸ ਨੂੰ ਆਪਣੀ ਬੇਟੀ ਦੀ ਤਰ੍ਹਾਂ ਮਹਿਸੂਸ ਕਰਦੇ ਸੀ। ਕੁਝ ਸਮੇਂ ਬਾਅਦ ਇੱਕ ਡਾਕਟਰ ਲੜਕੇ ਨਾਲ ਉਸ ਦਾ ਵਿਆਹ ਤੈਅ ਹੋ ਗਿਆ। ਸਧਾਰਨ ਪਰਿਵਾਰ, ਨਰਮ ਸੁਭਾਅ ਤੇ ਇਨਸਾਨੀਅਤ ਨਾਲ ਭਰਿਆ ਹੋਇਆ ਦਿਲ। ਰਜੇਸ਼ ਤੇ ਅੰਜਲੀ ਨੇ ਮੁਸਕਰਾਉਂਦੇ ਹੋਏ ਉਹਨਾਂ ਦਾ ਵਿਆਹ ਕਰ ਦਿੱਤਾ, ਮੰਨ ਲਓ ਜਿਵੇਂ ਉਹਨਾਂ ਦੀ ਜ਼ਿੰਦਗੀ ਦਾ ਇੱਕ ਸੁਪਨਾ ਪੂਰਾ ਹੋ ਗਿਆ ਹੋਵੇ। ਤੇ ਉੱਧਰ ਰਾਜੂ ਆਪਣੀ ਪੜ੍ਹਾਈ ਪੂਰੀ ਕਰਕੇ ਘਰ ਵਾਪਸ ਆਇਆ ਤਾਂ ਰਜੇਸ਼ ਨੇ ਉਸਨੂੰ ਆਪਣੇ ਨਾਲ ਫੈਕਟਰੀ ਵਿੱਚ ਕੰਮ ਕਰਨ ਲਾ ਲਿਆ, ਇਹ ਸੋਚ ਕੇ ਕਿ ਸ਼ਾਇਦ ਜ਼ਿੰਮੇਵਾਰੀ ਉਸਨੂੰ ਸੁਧਾਰ ਦੇਵੇ। ਸ਼ੁਰੂਆਤ ਦੇ ਕੁਝ ਦਿਨਾਂ ਵਿੱਚ ਉਸਨੇ ਆਪਣੇ ਪੁਰਾਣੇ ਦੋਸਤਾਂ ਨੂੰ ਫੈਕਟਰੀ ਵਿੱਚ ਬੁਲਾਉਣਾ ਸ਼ੁਰੂ ਕਰ ਦਿੱਤਾ। ਨਵੇਂ-ਨਵੇਂ ਖਰਚੇ, ਨਵੇਂ-ਨਵੇਂ ਪਲੈਨ, ਜਿਨ੍ਹਾਂ ਦਾ ਫੈਕਟਰੀ ਨਾਲ ਕੋਈ ਲੈਣ-ਦੇਣ ਨਹੀਂ ਸੀ। ਰਜੇਸ਼ ਉਸਨੂੰ ਰੋਕਦਾ, "ਬੇਟਾ, ਇਹ ਸਹੀ ਨਹੀਂ।" ਪਰ ਰਾਜੂ ਨੂੰ ਹੁਣ ਕਿਸੇ ਦੀ ਸਲਾਹ ਪਸੰਦ ਨਹੀਂ ਆਉਂਦੀ ਸੀ। ਜਦੋਂ ਵੀ ਉਸਨੂੰ ਉਸਦੇ ਪਾਪਾ ਕੁਝ ਕਹਿੰਦੇ ਤਾਂ ਉਹ ਉਲਟਾ ਹੀ ਜਵਾਬ ਦਿੰਦਾ, "ਤੁਹਾਨੂੰ ਜ਼ਮਾਨਾ ਨਹੀਂ ਸਮਝ ਆਉਂਦਾ, ਹੁਣ ਮੈਂ ਸੰਭਾਲ ਲਵਾਂਗਾ ਸਭ ਕੁਝ।" ਉਸ ਦਾ ਵਿਆਹ ਹੋ ਗਿਆ ਤੇ ਘਰ ਵਿੱਚ ਨੂੰਹ ਆ ਗਈ, ਪਰ ਉਹ ਲੜਕੀ ਕਦੇ ਵੀ ਅੰਜਲੀ ਦੀ ਬੇਟੀ ਨਹੀਂ ਬਣ ਸਕੀ। ਘਰ ਦੇ ਕੰਮ ਤਾਂ ਦੂਰ, ਉਸ ਦੇ ਚਿਹਰੇ ਤੋਂ ਹੀ ਇੱਕ ਅਜੀਬ ਜਿਹਾ ਹੰਕਾਰ ਝਲਕਦਾ ਸੀ। ਉਹ ਹਰ ਵਾਰ ਕਹਿੰਦੀ, "ਤੁਹਾਡੇ ਕੋਲ ਜੋ ਕੁਝ ਹੈ, ਉਹ ਸਭ ਕੁਝ ਮੇਰੇ ਪਤੀ ਦਾ ਹੈ।" ਹੌਲੀ-ਹੌਲੀ ਉਸਨੇ ਰਾਜੂ ਨੂੰ ਇੰਨਾ ਉਕਸਾਇਆ ਕਿ ਇੱਕ ਦਿਨ ਉਸਨੇ ਅੰਜਲੀ ਨੂੰ ਉੱਚੀ ਆਵਾਜ਼ ਵਿੱਚ ਬੋਲ ਦਿੱਤਾ ਕਿ ਇਹ ਘਰ ਤੇ ਫੈਕਟਰੀ ਹੁਣ ਮੇਰੀ ਹੈ, ਤੁਸੀਂ ਦੋਨੇ ਇੱਥੇ ਕਿਉਂ ਰਹਿੰਦੇ ਹੋ? ਰਜੇਸ਼ ਆਪਣੀ ਕੁਰਸੀ 'ਤੇ ਬੈਠਾ ਹੋਇਆ ਬੱਸ ਚੁੱਪਚਾਪ ਦੇਖਦਾ ਰਹਿ ਗਿਆ, ਜਿਵੇਂ ਕਿਸੇ ਨੇ ਉਹਨਾਂ ਦੀ ਕਈ ਸਾਲਾਂ ਦੀ ਮਿਹਨਤ ਤੇ ਕਈ ਸਾਲਾਂ ਦੇ ਪਿਆਰ ਤੇ ਪਰਿਵਾਰ ਇੱਕ ਝਟਕੇ ਨਾਲ ਖੋਹ ਲਿਆ ਹੋਵੇ। ਉਸ ਤੋਂ ਕੁਝ ਸਮੇਂ ਬਾਅਦ ਰਾਜੂ ਨੇ ਆਪਣੀ ਪਤਨੀ ਦੇ ਪਿਤਾ ਦੇ ਨਾਲ ਮਿਲ ਕੇ ਕਾਗਜ਼ ਬਦਲਵਾ ਦਿੱਤੇ। ਫੈਕਟਰੀ ਦਾ ਵੱਡਾ ਹਿੱਸਾ ਉਸ ਦੇ ਨਾਮ ਹੋ ਚੁੱਕਿਆ ਸੀ।
ਤੇ ਫਿਰ ਉਹ ਦਿਨ ਆਇਆ, ਜਿਸ ਦਿਨ ਨੂੰ ਰਜੇਸ਼ ਕਦੇ ਨਹੀਂ ਭੁੱਲ ਸਕਿਆ। ਅੰਜਲੀ ਤੇ ਰਜੇਸ਼ ਨੂੰ ਰਾਜੂ ਨੇ ਸਾਹਮਣੇ ਖੜ੍ਹੇ ਹੋ ਕੇ ਕਿਹਾ, "ਤੁਸੀਂ ਦੋਨੇ ਮੇਰੇ ਸਿਰ 'ਤੇ ਬੋਝ ਬਣ ਗਏ ਓ। ਨਿਕਲ ਜਾਓ ਮੇਰੇ ਘਰੋਂ, ਕੋਈ ਬਿਰਧ ਆਸ਼ਰਮ ਭਾਲ ਲਵੋ।" ਇਹ ਸੁਣ ਅੰਜਲੀ ਰੋਣ ਲੱਗ ਗਈ। ਰਜੇਸ਼ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ। ਪਰ ਉਹਨਾਂ ਦੋਨਾਂ ਨੇ ਇੱਕ ਸ਼ਬਦ ਤੱਕ ਨਾ ਬੋਲਿਆ, ਸ਼ਾਇਦ ਇਸ ਲਈ ਕਿ ਬੇਟੇ ਦੀ ਆਵਾਜ਼ ਉਹਨਾਂ ਨੂੰ ਹੁਣ ਪਹਿਚਾਣ ਵਿੱਚ ਨਹੀਂ ਆ ਰਹੀ ਸੀ। ਉਸੇ ਸ਼ਾਮ ਉਹਨਾਂ ਨੂੰ ਇੱਕ ਬਿਰਧ ਆਸ਼ਰਮ ਦੇ ਕਮਰੇ ਵਿੱਚ ਛੱਡ ਦਿੱਤਾ ਗਿਆ। ਬਿਨਾਂ ਸਮਾਨ, ਬਿਨਾਂ ਆਪਣੇ ਘਰ ਦੀ ਛਾਇਆ ਤੋਂ। ਤੇ ਇਸੇ ਤਰ੍ਹਾਂ ਬਿਰਧ ਆਸ਼ਰਮ ਵਿੱਚ ਦੋਵੇਂ ਜੀਵਨ ਬਤੀਤ ਕਰਨ ਲੱਗੇ। ਫਿਰ ਇੱਕ ਦਿਨ ਹਸਪਤਾਲ ਦੀਆਂ ਗਲੀਆਂ 'ਚ ਹਲਕੀ ਪੀਲੀ ਰੌਸ਼ਨੀ ਟਿਮਟਿਮਾਉਣ ਲੱਗੀ। ਡਿਊਟੀ ਦੇ ਲੰਬੇ ਘੰਟਿਆਂ ਬਾਅਦ ਅੱਜ ਡਾਕਟਰ ਪੂਜਾ ਦੀਆਂ ਅੱਖਾਂ ਵਿੱਚ ਥਕਾਨ ਸੀ। ਨਾਈਟ ਸ਼ਿਫਟ ਹੁਣ ਉਸਦੀ ਆਦਤ ਬਣ ਚੁੱਕੀ ਸੀ। ਨਵੇਂ ਜੀਵਨ ਦੀ ਸ਼ੁਰੂਆਤ ਤੇ ਕਈ ਵਾਰ ਅੰਤ ਦੀ ਕਹਾਣੀ ਉਹ ਰੋਜ਼ ਦੇਖਦੀ ਸੀ। ਪਰ ਅੱਜ ਉਸਦੀ ਬੇਚੈਨੀ ਕੁਝ ਅਲੱਗ ਸੀ। ਮਨ ਜਿਵੇਂ ਕਿਸੇ ਅਣਜਾਣੇ ਤੂਫ਼ਾਨ ਦੀ ਆਹਟ ਸੁਣ ਰਿਹਾ ਸੀ। ਕਰੀਬ 1 ਵਜੇ ਰਿਸੈਪਸ਼ਨ 'ਤੇ ਅਚਾਨਕ ਫ਼ੋਨ ਆਇਆ। ਆਵਾਜ਼ ਵਿੱਚ ਘਬਰਾਹਟ ਸੀ। "ਡਾਕਟਰ ਮੈਡਮ, ਇੱਕ ਮਰੀਜ਼ ਨੂੰ ਐਂਬੂਲੈਂਸ ਰਾਹੀਂ ਲਿਆਂਦਾ ਗਿਆ ਹੈ। ਹਾਲਤ ਨਾਜ਼ੁਕ ਹੈ, ਤੁਰੰਤ ICU ਵਿੱਚ ਦੇਖਣਾ ਪਵੇਗਾ।" ਪੂਜਾ ਨੇ ਬਿਨਾਂ ਇੱਕ ਪਲ ਗਵਾਏ ਸਫ਼ੇਦ ਕੋਟ ਪਾਇਆ ਤੇ ਤੇਜ਼ ਕਦਮਾਂ ਦੇ ਨਾਲ ICU ਵੱਲ ਚੱਲ ਪਈ। ਉਸਦੇ ਕੋਲ ਜਜ਼ਬਾਤੀ ਹੋਣ ਦਾ ਕੋਈ ਕਾਰਨ ਨਹੀਂ ਸੀ, ਫਿਰ ਵੀ ਦਿਲ ਦੀ ਧੜਕਣ ਅਜੀਬ ਤਰ੍ਹਾਂ ਧੜਕ ਰਹੀ ਸੀ, ਜਿਵੇਂ ਸਰੀਰ ਕੁਝ ਜਾਣਦਾ ਹੋਵੇ, ਦਿਮਾਗ਼ ਨਹੀਂ। ICU ਦਾ ਦਰਵਾਜ਼ਾ ਖੁੱਲ੍ਹਿਆ। ਉਸਦੀ ਨਜ਼ਰ ਬੈੱਡ 'ਤੇ ਪਏ ਮਰੀਜ਼ 'ਤੇ ਗਈ ਤੇ ਅਗਲੇ ਹੀ ਪਲ ਪੂਰੇ ਸਰੀਰ ਵਿੱਚ ਇੱਕ ਝਟਕਾ ਜਿਹਾ ਦੌੜ ਗਿਆ। ਹਸਪਤਾਲ ਦੇ ਬੈੱਡ 'ਤੇ ਪਿਆ ਉਹ ਮਰੀਜ਼ ਕੋਈ ਹੋਰ ਨਹੀਂ, ਰਜੇਸ਼ ਸੀ, ਉਸਦੇ ਪਾਪਾ। ਪੂਜਾ ਦੇਖ ਕੇ ਕੁਝ ਪਲ ਲਈ ਸੁੰਨ ਹੋ ਗਈ। ਬੁੱਲ੍ਹ ਕੰਬਣ ਲੱਗੇ, ਪਰ ਮੂੰਹ 'ਚੋਂ ਕੋਈ ਆਵਾਜ਼ ਨਾ ਨਿਕਲੀ। ਕਦਮ ਜਿਵੇਂ ਜ਼ਮੀਨ ਨਾਲ ਚਿਪਕ ਗਏ। ਫਿਰ ਜਿਵੇਂ ਕਿਸੇ ਨੇ ਅੰਦਰੋਂ ਧੱਕਾ ਦਿੱਤਾ ਹੋਵੇ, ਉਹ ਦੋ ਕਦਮਾਂ ਵਿੱਚ ਉਸਦੇ ਕੋਲ ਪਹੁੰਚ ਗਈ। ਆਕਸੀਜਨ ਮਾਸਕ ਲੱਗਿਆ ਹੋਇਆ ਸੀ, ਛਾਤੀ ਉੱਪਰ-ਨੀਚੇ ਹੋ ਰਹੀ ਸੀ, ਸਾਹ ਰੁਕ-ਰੁਕ ਕੇ ਆ ਰਹੇ ਸੀ। ਚਿਹਰੇ 'ਤੇ ਉਹ ਮਹੀਨਿਆਂ ਦਾ ਦਰਦ ਸਾਫ਼ ਦਿਖ ਰਿਹਾ ਸੀ, ਜਿਸ ਦਾ ਪੂਜਾ ਨੂੰ ਕੋਈ ਅੰਦਾਜ਼ਾ ਨਹੀਂ ਸੀ। ਉਸਨੇ ਕੰਬਦੇ ਹੋਏ ਨਰਸ ਨੂੰ ਪੁੱਛਿਆ, "ਇਹਨਾਂ ਨੂੰ ਇੱਥੇ ਕੌਣ ਲੈ ਕੇ ਆਇਆ? ਇਹ ਕਿਸ ਹਾਲ ਵਿੱਚ ਸੀ?" ਨਰਸ ਨੇ ਕਿਹਾ, "ਬਿਰਧ ਆਸ਼ਰਮ ਵਿੱਚੋਂ ਲਿਆਂਦੇ ਗਏ ਹਨ। ਕਾਫ਼ੀ ਸਮੇਂ ਤੋਂ ਬਿਮਾਰ ਸੀ ਤੇ ਅੱਜ ਅਚਾਨਕ ਬੇਹੋਸ਼ ਹੋ ਗਏ।" ਬਿਰਧ ਆਸ਼ਰਮ ਵਿੱਚ? ਇਹ ਸ਼ਬਦ ਉਸਦੀ ਆਤਮਾ ਨੂੰ ਚੀਰ ਗਿਆ। ਉਹ ਉਹੀ ਇਨਸਾਨ ਸੀ ਜਿਸ ਨੇ ਉਸਨੂੰ ਕੂੜੇ ਦੇ ਢੇਰ ਵਿੱਚੋਂ ਚੁੱਕਿਆ ਸੀ, ਜਿਸ ਨੇ ਉਹਨਾਂ ਨੂੰ ਜ਼ਿੰਦਗੀ ਦਾ ਪਹਿਲਾ ਕਦਮ ਚੱਲਣਾ ਸਿਖਾਇਆ ਸੀ, ਜਿਨ੍ਹਾਂ ਨੇ ਆਪਣਾ ਸਭ ਕੁਝ ਉਸ ਉੱਪਰ ਕੁਰਬਾਨ ਕਰ ਦਿੱਤਾ ਸੀ, ਉਹ ਆਦਮੀ ਅੱਜ ਇਕੱਲਾ ਟੁੱਟਿਆ ਹੋਇਆ ਬਿਰਧ ਆਸ਼ਰਮ ਵਿੱਚ ਕਿਉਂ? ਉਹ ਉਹਨਾਂ ਦੇ ਕੋਲ ਬੈਠ ਗਈ। ਉਹਨਾਂ ਦਾ ਹੱਥ ਆਪਣੇ ਹੱਥਾਂ ਵਿੱਚ ਫੜਿਆ। ਹੱਥ ਠੰਡਾ ਸੀ, ਬਹੁਤ ਕਮਜ਼ੋਰ। "ਮੈਂ ਇੱਥੇ ਹਾਂ, ਅੱਖਾਂ ਖੋਲ੍ਹੋ ਪਾਪਾ।" ਕੁਝ ਸੈਕਿੰਡਾਂ ਬਾਅਦ, ਜਿਵੇਂ ਕੋਈ ਭਾਰੀ ਪੱਥਰ ਹੌਲੀ-ਹੌਲੀ ਪਾਸੇ ਹੋ ਰਿਹਾ ਹੋਵੇ, ਰਜੇਸ਼ ਨੇ ਅੱਖਾਂ ਖੋਲ੍ਹੀਆਂ। ਧੁੰਦਲੀ ਦ੍ਰਿਸ਼ਟੀ ਦੇ ਵਿੱਚ ਉਹਨਾਂ ਨੇ ਆਪਣੀ ਬੇਟੀ ਨੂੰ ਦੇਖਿਆ। "ਮੇਰੀ ਬੇਟੀ?" ਉਹਨਾਂ ਦੀ ਆਵਾਜ਼ ਟੁੱਟੀ ਹੋਈ ਸੀ। ਇਹ ਸੁਣ ਪੂਜਾ ਰੋਣ ਲੱਗੀ। "ਪਾਪਾ, ਤੁਹਾਨੂੰ ਕਿਸ ਨੇ ਬਿਰਧ ਆਸ਼ਰਮ ਵਿੱਚ ਛੱਡਿਆ? ਤੁਸੀਂ ਘਰ ਕਿਉਂ ਨਹੀਂ ਸੀ? ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ?" ਰਜੇਸ਼ ਨੇ ਹਿੰਮਤ ਇਕੱਠੀ ਕਰਕੇ ਕਿਹਾ, "ਬੇਟੀ, ਘਰ ਹੁਣ ਸਾਡਾ ਨਹੀਂ ਰਿਹਾ। ਰਾਜੂ ਨੇ ਸਾਨੂੰ ਘਰ 'ਚੋਂ ਕੱਢ ਦਿੱਤਾ।" ਇਹ ਸੁਣ ਕੇ ਪੂਜਾ ਦਾ ਦਿਲ ਟੁੱਟ ਗਿਆ। ਉਸ ਨੂੰ ਲੱਗਿਆ ਜਿਵੇਂ ਕਿਸੇ ਨੇ ਉਸ ਦੀ ਆਤਮਾ 'ਤੇ ਵਾਰ ਕਰ ਦਿੱਤਾ ਹੋਵੇ। ਉਸ ਨੇ ਹੌਲੀ ਜਿਹੀ, ਕੰਬਦੀ ਹੋਈ ਆਵਾਜ਼ ਵਿੱਚ ਪੁੱਛਿਆ, "ਤੇ ਮਾਂ?" ਇਹ ਸੁਣ ਰਜੇਸ਼ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਕੁਝ ਪਲ ਉਹ ਬੋਲ ਹੀ ਨਾ ਸਕੇ। ਫਿਰ ਬਹੁਤ ਹੌਲੀ ਆਵਾਜ਼ ਵਿੱਚ ਬੋਲੇ, "ਤੇਰੀ ਮਾਂ ਦੁੱਖ ਨਾ ਸਹਿ ਸਕੀ, ਬਿਰਧ ਆਸ਼ਰਮ ਵਿੱਚ ਹੀ ਸਾਨੂੰ ਛੱਡ ਕੇ ਚਲੀ ਗਈ।" ਮਾਂ, ਉਹੀ ਮਾਂ ਜਿਸ ਨੇ ਉਸ ਨੂੰ ਪਹਿਲੀ ਵਾਰ ਗਲੇ ਲਗਾ ਕੇ ਕਿਹਾ ਸੀ, "ਅੱਜ ਤੋਂ ਤੂੰ ਮੇਰੀ ਬੇਟੀ ਐਂ।" ਉਹੀ ਮਾਂ ਜੋ ਉਸ ਨੂੰ ਪਿਆਰ ਨਾਲ ਪਾਲਦੀ ਸੀ, ਉਹੀ ਮਾਂ ਜੋ ਰਾਤ ਭਰ ਉਸ ਦੇ ਬੁਖ਼ਾਰ ਵਿੱਚ ਜਾਗਦੀ ਸੀ। ਉਹ ਮਾਂ ਅੱਜ ਇਕੱਲੀ ਬਿਰਧ ਆਸ਼ਰਮ ਦੇ ਕਮਰੇ ਵਿੱਚ ਮਰ ਗਈ। ਉਸ ਦਾ ਦਿਲ ਹਜ਼ਾਰਾਂ ਟੁਕੜਿਆਂ ਵਿੱਚ ਟੁੱਟ ਗਿਆ। ਉਹ ਉੱਥੇ ਹੀ ਜ਼ਮੀਨ 'ਤੇ ਬੈਠ ਗਈ, ਆਪਣੇ ਦੋਨਾਂ ਹੱਥਾਂ ਨਾਲ ਚਿਹਰਾ ਢੱਕ ਕੇ ਰੋਣ ਲੱਗੀ। ਪਰ ਉਹ ਸਿਰਫ਼ ਬੇਟੀ ਨਹੀਂ ਸੀ, ਡਾਕਟਰ ਵੀ ਸੀ। ਉਸ ਨੇ ਖ਼ੁਦ ਨੂੰ ਸੰਭਾਲਣਾ ਸੀ। ਉਹ ਉੱਠੀ ਤੇ ਆਪਣੇ ਪਾਪਾ ਦੀ ਧੜਕਣ ਦੀ ਜਾਂਚ ਕਰਨ ਲੱਗੀ। ਦਵਾਈਆਂ ਦੀ ਲਿਸਟ ਸਹੀ ਕੀਤੀ, ਇੱਕ-ਇੱਕ ਚੀਜ਼ ਖ਼ੁਦ ਚੈੱਕ ਕੀਤੀ। ਅਗਲੇ 48 ਘੰਟੇ ਉਹ ਉਹਨਾਂ ਦੇ ਨਾਲ ਇੱਕ ਸਾਏ ਦੀ ਤਰ੍ਹਾਂ ਰਹੀ। ਨਾ ਸੁੱਤੀ ਤੇ ਨਾ ਕਿਤੇ ਗਈ। ਜਿਵੇਂ ਜੀਵਨ ਦਾ ਸਿਰਫ਼ ਇੱਕ ਹੀ ਮਕਸਦ ਬਚਿਆ ਹੋਵੇ, ਪਾਪਾ ਨੂੰ ਵਾਪਸ ਖੜ੍ਹੇ ਕਰਨਾ। ਪਰ ਤੀਜੀ ਸਵੇਰ ਰਜੇਸ਼ ਦੇ ਸਾਹ ਫਿਰ ਟੁੱਟਣ ਲੱਗੇ। ਦਿਲ ਦੀ ਧੜਕਣ ਨੀਚੇ ਜਾ ਰਹੀ ਸੀ। ਉਹਨਾਂ ਨੇ ਆਪਣੀ ਬੇਟੀ ਦਾ ਹੱਥ ਕੱਸ ਕੇ ਫੜਿਆ। "ਪੂਜਾ, ਸੁਣ, ਮੈਂ ਹੁਣ ਸ਼ਾਇਦ।" ਇਹ ਸੁਣ ਪੂਜਾ ਰੋਣ ਲੱਗੀ। "ਪਾਪਾ, ਪਲੀਜ਼, ਤੁਸੀਂ ਏਦਾਂ ਨਾ ਬੋਲੋ। ਮੈਂ ਤੁਹਾਨੂੰ ਨਹੀਂ ਗਵਾ ਸਕਦੀ। ਮੈਂ ਇਕੱਲੀ ਰਹਿ ਜਾਵਾਂਗੀ।" ਰਜੇਸ਼ ਦੀਆਂ ਅੱਖਾਂ ਵਿੱਚ ਇੱਕ ਨਰਮ ਚਮਕ ਆ ਗਈ। "ਤੂੰ ਇਕੱਲੀ ਨਹੀਂ ਬੇਟੀ, ਤੂੰ ਤਾਂ ਮੇਰੀ ਦੁਆ ਏਂ।" ਉਹਨਾਂ ਨੇ ਆਖ਼ਰੀ ਵਾਰ ਆਪਣੀ ਬੇਟੀ ਦੇ ਚਿਹਰੇ ਨੂੰ ਦੇਖਿਆ, ਉਹੀ ਚਿਹਰਾ ਜਿਸ ਨੂੰ ਉਹਨਾਂ ਨੇ ਪਹਿਲੀ ਵਾਰ ਕੂੜੇ ਦੇ ਢੇਰ ਵਿੱਚੋਂ ਚੁੱਕਿਆ ਸੀ। ਫਿਰ ਉਹਨਾਂ ਦੀਆਂ ਉਂਗਲਾਂ ਢਿੱਲੀਆਂ ਪੈ ਗਈਆਂ। ਮੋਨੀਟਰ ਦੀ ਬੀਪ ਲੰਬੀ ਸਿੱਧੀ ਲਾਈਨ ਵਿੱਚ ਬਦਲ ਗਈ। ਰਜੇਸ਼ ਦੁਨੀਆ ਛੱਡ ਕੇ ਚਲੇ ਗਏ। ਉਸ ਪਲ ICU ਵਿੱਚ ਸਿਰਫ਼ ਇੱਕ ਆਵਾਜ਼ ਗੂੰਜ ਰਹੀ ਸੀ, ਪੂਜਾ ਦੇ ਰੋਣ ਦੀ ਆਵਾਜ਼। ਉਸਨੇ ਆਪਣੇ ਪਾਪਾ ਨੂੰ ਗਲੇ ਲਗਾ ਲਿਆ। ਬਹੁਤ ਸਮੇਂ ਤੱਕ ਉਹਨਾਂ ਦੇ ਉੱਪਰ ਸਿਰ ਰੱਖ ਕੇ ਰੋਂਦੀ ਰਹੀ। ਫਿਰ ਪੂਰੀ ਸ਼ਾਂਤੀ ਦੇ ਨਾਲ ਉਹਨਾਂ ਦੇ ਚਿਹਰੇ 'ਤੇ ਸਫੇਦ ਚਾਦਰ ਪਾ ਦਿੱਤੀ, ਕਿਉਂਕਿ ਉਹ ਇੱਕ ਡਾਕਟਰ ਵੀ ਸੀ ਤੇ ਬੇਟੀ ਵੀ। ਫਿਰ ਪੂਜਾ ਨੇ ਆਪਣੇ ਪਾਪਾ ਦੀ ਅੰਤਿਮ ਪ੍ਰਕਿਰਿਆ ਪੂਰੀ ਕਰਨ ਤੋਂ ਬਾਅਦ ਆਪਣੇ ਪਾਪਾ ਦੀਆਂ ਅਸਥੀਆਂ ਲੈ ਕੇ ਨਦੀ ਦੇ ਕਿਨਾਰੇ ਪਹੁੰਚ ਗਈ। ਜਿਨ੍ਹਾਂ ਹੱਥਾਂ ਨੇ ਉਹਨੂੰ ਪਹਿਲੀ ਵਾਰ ਚੁੱਕਿਆ ਸੀ, ਉਸੇ ਹੱਥਾਂ ਨੂੰ ਅੱਜ ਉਸਨੇ ਪਾਣੀ ਵਿੱਚ ਵਹਾਉਣਾ ਸੀ। ਉਸ ਪਲ ਦੁਨੀਆ ਦਾ ਹਰ ਰਿਸ਼ਤਾ, ਹਰ ਭਾਵਨਾ ਉਸਦੇ ਅੰਦਰ ਤੂਫਾਨ ਬਣ ਗਈ। ਉਹ ਬੈਠ ਕੇ ਰੋਣ ਲੱਗੀ, ਪਰ ਫਿਰ ਉੱਠੀ, ਕਿਉਂਕਿ ਉਸਦੀ ਮਾਂ ਨੇ ਇੱਕ ਵਾਰ ਕਿਹਾ ਸੀ, "ਜ਼ਿੰਦਗੀ ਤੈਨੂੰ ਤੋੜਨ ਦੀ ਕੋਸ਼ਿਸ਼ ਕਰੂਗੀ, ਤੂੰ ਹਰ ਵਾਰ ਦੁੱਗਣੀ ਤਾਕਤ ਦੇ ਨਾਲ ਖੜ੍ਹੀ ਹੋਣਾ।" ਇਹੀ ਸੋਚ ਕੇ ਉਸਨੇ ਆਪਣੀ ਜ਼ਿੰਦਗੀ ਦਾ ਸਭ ਤੋਂ ਖੂਬਸੂਰਤ ਫੈਸਲਾ ਲਿਆ। ਰਜੇਸ਼ ਤੇ ਅੰਜਲੀ ਦੋਨੇ ਸਨਮਾਨ ਦੇ ਯੋਗ ਸੀ। ਕੋਈ ਵੀ ਬਜ਼ੁਰਗ ਉਹਨਾਂ ਦੀ ਤਰ੍ਹਾਂ ਜ਼ਿੰਦਗੀ ਦੇ ਆਖਰੀ ਪੜਾਅ 'ਤੇ ਦੁਖੀ ਹੋ ਕੇ ਨਹੀਂ ਮਰਨਾ ਚਾਹੀਦਾ। ਕੋਈ ਵੀ ਬੱਚਾ ਅਨਾਥ ਕਰਕੇ ਕੂੜੇ ਦੇ ਢੇਰ ਵਿੱਚ ਨਹੀਂ ਸੁੱਟਿਆ ਜਾਣਾ ਚਾਹੀਦਾ। ਇਸੇ ਸੋਚ ਨੇ ਪੂਜਾ ਦੀ ਜ਼ਿੰਦਗੀ ਨੂੰ ਨਵੀਂ ਉਮੀਦ ਦਿੱਤੀ। ਉਸਨੇ ਸ਼ਹਿਰ ਵਿੱਚ ਇੱਕ ਵੱਡਾ NGO ਸ਼ੁਰੂ ਕੀਤਾ, ਜਿੱਥੇ ਅਨਾਥ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਭ ਇੱਕ ਪਰਿਵਾਰ ਦੀ ਤਰ੍ਹਾਂ ਰਹਿੰਦੇ ਸੀ। ਨਾਮ ਉਸਨੇ ਰੱਖਿਆ ਅੰਜਲੀ ਹਾਊਸ। ਉਸ ਦੇ ਉਦਘਾਟਨ ਦੇ ਦਿਨ ਹਾਲ ਦੇ ਵਿੱਚ ਦੋ ਸੁੰਦਰ ਸਫੇਦ ਮੂਰਤੀਆਂ ਰੱਖੀਆਂ ਗਈਆਂ, ਰਜੇਸ਼ ਤੇ ਅੰਜਲੀ। ਉਹਨਾਂ ਦੇ ਸਾਹਮਣੇ ਇੱਕ ਦੀਪਕ ਰੱਖਿਆ ਗਿਆ, ਜਿਸ ਦੇ ਉੱਪਰ ਫੁੱਲ ਰੱਖ ਕੇ ਉਸਨੇ ਹੌਲੀ ਜਿਹੀ ਕਿਹਾ, "ਮੰਮੀ, ਪਾਪਾ, ਇਹ ਘਰ ਉਹਨਾਂ ਸਾਰਿਆਂ ਦਾ ਹੈ ਜਿਨ੍ਹਾਂ ਨੂੰ ਉਹਨਾਂ ਦੇ ਆਪਣੇ ਖੂਨ ਨੇ ਠੁਕਰਾਇਆ।" ਕੁਝ ਮਹੀਨਿਆਂ ਵਿੱਚ ਉਹ NGO ਇੱਕ ਮਿਸਾਲ ਬਣ ਗਿਆ। ਬਜ਼ੁਰਗਾਂ ਦੇ ਚਿਹਰਿਆਂ 'ਤੇ ਮੁਸਕਾਨ ਵਾਪਸ ਆ ਗਈ। ਬੱਚੇ ਖੇਡਦੇ, ਪੜ੍ਹਦੇ, ਹੱਸਦੇ। ਅਨਾਥ ਬੱਚਿਆਂ ਦੇ ਲਈ ਪੂਜਾ ਮਾਂ ਬਣ ਗਈ ਤੇ ਬਜ਼ੁਰਗਾਂ ਦੇ ਲਈ ਉਹ ਬੇਟੀ। ਤੇ ਉੱਧਰ ਰਾਜੂ ਦੀ ਜ਼ਿੰਦਗੀ ਬਿਖਰਦੀ ਚਲੀ ਗਈ। ਫੈਕਟਰੀ ਚਲਾਉਣਾ ਉਸਦੇ ਵੱਸ ਦਾ ਨਹੀਂ ਸੀ। ਘਰਵਾਲੀ ਪੇਕੇ ਚਲੀ ਗਈ, ਦੋਸਤ ਦੂਰ ਹੋ ਗਏ। ਇੱਕ ਦਿਨ ਉਹ ਪਾਗਲਾਂ ਦੀ ਤਰ੍ਹਾਂ ਉਸ NGO ਦੇ ਬਾਹਰ ਪਹੁੰਚ ਗਿਆ। ਪੂਜਾ ਬਾਹਰ ਆਈ। ਉਸਨੇ ਆਪਣੇ ਭਰਾ ਨੂੰ ਟੁੱਟਿਆ ਹੋਇਆ ਦੇਖਿਆ। ਉਸ ਦੀਆਂ ਅੱਖਾਂ ਵਿੱਚ ਕੋਈ ਗੁੱਸਾ ਨਹੀਂ ਸੀ, ਬਲਕਿ ਇੱਕ ਗਹਿਰਾ ਸੰਨਾਟਾ ਸੀ। ਰਾਜੂ ਰੋਂਦਾ ਹੋਇਆ ਬੋਲਿਆ, "ਦੀਦੀ, ਗਲਤੀ ਮੇਰੀ ਸੀ। ਮੈਂ ਸਭ ਕੁਝ ਬਰਬਾਦ ਕਰ ਦਿੱਤਾ।" ਪੂਜਾ ਨੇ ਸ਼ਾਂਤੀ ਨਾਲ ਕਿਹਾ, "ਕੁਝ ਗਲਤੀਆਂ ਮਾਫ਼ ਕੀਤੀਆਂ ਜਾ ਸਕਦੀਆਂ, ਕੁਝ ਭੁੱਲੀਆਂ ਜਾ ਸਕਦੀਆਂ, ਪਰ ਕੁਝ ਦਿਲ ਵਿੱਚ ਹਮੇਸ਼ਾ ਜਲਦੀਆਂ ਰਹਿੰਦੀਆਂ। ਰਾਜੂ ਨੇ ਪੂਜਾ ਦੇ ਪੈਰ ਛੂਹਣੇ ਚਾਹੇ, ਪਰ ਪੂਜਾ ਨੇ ਹੱਥ ਚੱਕ ਕੇ ਇਸ਼ਾਰਾ ਕੀਤਾ, "ਮੈਂ ਤੈਨੂੰ ਮਾਫ਼ ਕਰ ਸਕਦੀ ਹਾਂ, ਪਰ ਤੂੰ ਖੁਦ ਨੂੰ ਕਿਵੇਂ ਮਾਫ਼ ਕਰੇਂਗਾ? ਮਾਂ ਨੂੰ ਗਵਾਉਣ ਦੀ ਕੀਮਤ ਕੋਈ ਚੁਕਾ ਨਹੀਂ ਸਕਦਾ।" ਫਿਰ ਉਹ ਮੁੜੀ ਤੇ ਅੰਦਰ ਚਲੀ ਗਈ, ਜਿੱਥੇ ਹੁਣ ਸੈਂਕੜੇ ਬੱਚੇ ਤੇ ਬਜ਼ੁਰਗ ਉਸ ਨੂੰ ਦੇਖ ਕੇ ਮੁਸਕਰਾ ਰਹੇ ਸੀ। ਉਹੀ ਹੁਣ ਉਸ ਦਾ ਪਰਿਵਾਰ ਸੀ। ਲੋਕ ਕਹਿੰਦੇ ਐ ਕਿ ਇਨਸਾਨੀਅਤ ਕਿਤੇ ਗਵਾਚ ਗਈ ਹੈ। ਪਰ ਉਹੀ ਇਨਸਾਨੀਅਤ ਕੂੜੇ ਦੇ ਢੇਰ ਵਿੱਚ ਪਈ ਇੱਕ ਬੱਚੀ ਨੇ ਦੁਨੀਆ ਨੂੰ ਵਾਪਸ ਕੀਤੀ ਸੀ। ਕਹਾਣੀ ਦਾ ਅੰਤ ਇੱਥੇ ਹੀ ਨਹੀਂ, ਇੱਥੋਂ ਇੱਕ ਨਵੀਂ ਸ਼ੁਰੂਆਤ ਜਨਮ ਲੈਂਦੀ ਹੈ, ਜਿੱਥੇ ਪਿਆਰ ਜਨਮ ਤੋਂ ਨਹੀਂ, ਦਿਲ ਤੋਂ ਬਣਦਾ ਹੈ। ਦੋਸਤੋ, ਮਾਂ-ਬਾਪ ਨੂੰ ਛੱਡਣ ਵਾਲਾ ਕਦੇ ਵੀ ਤਰੱਕੀ ਨਹੀਂ ਕਰਦਾ ਤੇ ਅਨਾਥ ਬੱਚਿਆਂ ਨੂੰ ਅਪਣਾਉਣ ਵਾਲਾ ਕਦੇ ਖਾਲੀ ਨਹੀਂ ਰਹਿੰਦਾ। ਜੀਵਨ ਵਿੱਚ ਸਭ ਤੋਂ ਵੱਡੀ ਦੌਲਤ ਰਿਸ਼ਤੇ ਹੁੰਦੇ ਹਨ। ਉਹਨਾਂ ਨੂੰ ਟੁੱਟਣ ਵਿੱਚ ਇੱਕ ਪਲ ਲੱਗਦਾ ਹੈ, ਜੋੜਨ ਵਿੱਚ ਜ਼ਿੰਦਗੀ ਵੀ ਘੱਟ ਰਹਿ ਜਾਂਦੀ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।